ਲਿਫਟ ਤੇ ਆਟੋਮੈਟਿਕ ਹੀ ਪਲਟ ਜਾਂਦੀ ਹੈ ਜੀ। ਹਾਂ, ਕੋਈ ਖਾਲੀ ਕਰਨ ਦਾ ਝੰਜਟ ਨਹੀਂ ਇਹਨੂੰ, ਸੌਖਾ ਕੰਮ ਕੀਤਾ ਹੋਇਆ, ਸੁਖਾਲਾ ਕੰਮ ਕੀਤਾ ਹੋਇਆ ਜੀ।
ਇੱਧਰ ਦਿਖਾ ਦਿਓ ਜੀ। ਹਾਂ, ਵੀ ਇੱਥੋਂ ਹੁਣ ਜਿਵੇਂ ਕੋਈ ਆਏ ਆਇਆ ਹਨਾ, ਵੀ ਇਹਨੂੰ ਚੱਕ ਕੇ ਆਏ ਸਿੱਧਾ
ਹਾਂਜੀ ਹਾਂਜੀ, ਹਾਂ, ਲੈਫਟ ਚੱਕੋ, ਆਪਦੀ ਆਪ ਪਲਟ ਕੇ ਖਾਲੀ ਹੋ ਜਾਊਗੀ ਜੀ।
ਸਿੱਧਾ ਕੰਮ ਹੈ। ਠੀਕ ਹੈ ਜੀ,
ਜਿਵੇਂ ਆਪਣੇ ਕੋਲੇ ਆ ਆ ਗਿਆ ਜੀ ਦੁੱਧ ਵਾਲਾ ਡਰਮ ਲੈ ਕੇ ਜਾਣ ਨੂੰ, ਇਹ ਸਕੰਜਾ ਬਣਾਉਣੇ ਆ ਆਪਾਂ ਦੁੱਧ ਵਾਲੇ ਡਰਮ ਵਾਸਤੇ, ਇਹ ਚੀਜ਼ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਹੂੰ, ਜੇ ਆਪਣੇ ਕੋਲੇ ਥੋੜੇ ਪਸ਼ੂ ਆ ਹਨਾ, ਤੇ ਆਪਾਂ ਮੈਨੂਅਲ ਵੀ ਕੰਮ ਲੈ ਸਕਦੇ ਆ।
ਹਾਂਜੀ ਹਾਂਜੀ ਹਾਂਜੀ, ਹਾਂ, ਗੋਬਰ ਜਾਣੀ ਸੁਖਾਲਾ ਇਕੱਠਾ ਹੋ ਜਾਂਦਾ ਇਹਦੇ ਨਾਲ।
ਹਾਂ, ਤੇ ਇਹ ਤੋਂ ਇਲਾਵਾ
ਇਹ ਸਾਢੇ ਤਿੰਨ ਚਾਰ ਫੁੱਟ ਚੌੜਾਈ ਤੇ ਗੋਬਰ ਲੈ ਜਾਂਦਾ ਜੀ।
ਜਿਵੇਂ ਪਸ਼ੂ ਨੂੰ ਇਹਦੇ ਵਿੱਚ ਲੈਣਾ ਪੈਂਦਾ।
ਵਰਤੋਂ ਮੰਨ ਲਓ ਪਸ਼ੂ ਡਿੱਗ ਪਿਆ, ਇਹ ਥੱਲੇ ਆ ਜਾਂਦਾ ਜੀ, ਇਹਦੇ ਤੋਂ ਗੇਅਰ ਤੋਂ ਤਾਰ ਥੱਲੇ ਆ ਜਾਂਦੀ, ਉਹਨੂੰ ਆਟੋਮੈਟਿਕ ਹੀ ਚੱਕ ਦਿੰਦਾ ਜੀ।
ਠੀਕ ਹੈ ਜੀ।
ਗੇਅਰ ਬਾਕਸ ਲੱਗੇ ਹੋਏ ਆ ਜੀ ਇਹਦੇ ਤੇ। ਇਹ ਖੁਰ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਪਸ਼ੂਆਂ ਦੇ ਖੁਰ ਬਣਾਉਣ ਵਾਲੀਆਂ ਮਸ਼ੀਨਾਂ। ਹੋਰ ਕਿਊਬੀਕਲ ਪਏ ਆ, ਕਿਊਬੀਕਲ ਆਪਾਂ ਦੋ ਤਿੰਨ ਤਰ੍ਹਾਂ ਦੇ ਕਿਊਬੀਕਲ ਬਣਾਉਣੇ ਆ।
ਹੂੰ
ਇੱਕ ਤਾਂ ਗੱਡਣ ਵਾਲੇ ਹੁੰਦੇ ਆ,
ਹੂੰ
ਇੱਕ ਕਸਣ ਵਾਲੇ ਹੁੰਦੇ ਆ, ਦੋ ਤਿੰਨ ਤਰ੍ਹਾਂ ਦੇ ਕਿਊਬੀਕਲ ਬਣਾ ਰਹੇ ਆ ਜੀ ਆਪਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਖੜੇ ਆਂ ਜੀ ਗੁਰੂ ਨਾਨਕ ਡੇਅਰੀ ਪ੍ਰੋਡਕਟ ਸ਼ੋਪ ਦੇ ਉੱਤੇ। ਇਹ ਜਿਹੜੀ ਸ਼ੋਪ ਹੈ, ਇਹਦੀ ਲੋਕੇਸ਼ਨ ਹੈਗੀ ਪਿੰਡ ਆਲਮ ਵਾਲਾ, ਮੁੱਦਕੀ ਰੋਡ ਦੇ ਉੱਤੇ ਇਹ ਸ਼ੋਪ ਰਹਿ ਜਾਂਦੀ ਹੈ। ਤੇ ਇਸ ਦੀ ਖਾਸੀਅਤ ਕੀ ਹੈ ਵੀ ਇੱਥੇ ਜੇ ਡੇਅਰੀ ਫਾਰਮਾਂ ਦੇ ਰਿਲੇਟਡ ਜਿੰਨਾ ਵੀ ਸਮਾਨ ਹੈ, ਜਿਵੇਂ ਕਿ ਆਹ ਲੋਕ ਹੋ ਗਏ ਹਨਾ, ਆਪਾਂ ਖੁਰਨੀ ਬਣਾਉਣੀ ਹੋਵੇ, ਗ੍ਰਿਲ ਹੁੰਦੀ ਹੈ, ਹੋਰ ਵੀ ਜਿੰਨਾ ਵੀ ਨਿੱਕਾ ਮੋਟਾ ਸਮਾਨ ਵੀ, ਨਿੱਕੇ ਤੋਂ ਨਿੱਕਾ ਤੇ ਵੱਡੇ ਤੋਂ ਵੱਡਾ ਸਮਾਨ ਇਹ ਇੱਕ ਹੀ ਸ਼ੋਪ ਦੇ ਉੱਤੋਂ ਆਪਾਂ ਨੂੰ ਮਿਲ ਜਾਣਾ। ਬਾਕੀ ਆਪਾਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰਾਂਗੇ, ਇਹਨਾਂ ਤੋਂ ਪੁੱਛਾਂਗੇ ਵੀ ਆਪਣੀ ਸ਼ੋਪ ਤੋਂ ਕਿਹੜਾ ਕਿਹੜਾ ਸਮਾਨ ਮਿਲ ਜਾਂਦਾ। ਸਭ ਤੋਂ ਪਹਿਲਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ,
ਸਭ ਤੋਂ ਪਹਿਲਾਂ ਆਪਾਂ ਲੋਕੇਸ਼ਨ ਦੀ ਗੱਲ ਕਰਾਂਗੇ ਹਨਾ, ਵੀ ਆਪਣੀ ਜਿਹੜੀ ਸ਼ੋਪ ਹੈ ਇਹਦੀ ਲੋਕੇਸ਼ਨ ਕੀ ਹੈ ਪ੍ਰੋਪਰ?
ਆਪਣਾ ਬਾਘਾ ਪੁਰਾਣਾ ਜੀ, ਮੁੱਦਕੀ ਰੋਡ ਤੇ ਪਿੰਡ ਆਲਮ ਵਾਲਾ ਜੀ, ਉੱਥੇ ਆਪਣੀ ਵਰਕਸ਼ਾਪ ਆ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਹੈ ਜਿਹੜਾ ਡੇਅਰੀ ਫਾਰਮਾਂ ਦੇ ਰਿਲੇਟਡ ਮਿਲ ਜਾਂਦਾ?
ਆਪਾਂ dairyfarm ਨਾਲ ਸੰਬੰਧਿਤ ਸਾਰਾ ਸਮਾਨ ਬਣਾਉਣੇ ਆ, ਜਿਵੇਂ ਹੈਡਲੌਕ, ਕਿਊਬੀਕਲ, ਜੇ ਕਿਸੇ ਨੇ ਨਵਾਂ farm ਸ਼ੁਰੂ ਕਰਨਾ, ਉਹਦੇ ਵਿੱਚ ਜੋ ਵੀ ਅਸੈਸਰੀ ਲੱਗਣੀ ਹੈ ਉਹ ਆਪਾਂ A to Z ਚੀਜ਼ ਬਣਾ ਕੇ ਦਿੰਨੇ ਆ ਜੀ ਗਾਹਕ ਨੂੰ।
ਹੂੰ ਹੂੰ ਠੀਕ ਹੈ।
ਜੀ
ਜਿਵੇਂ ਆਹ ਹੈਡਲੋਕ, ਜਿਵੇਂ ਆਹ ਇਹਨਾਂ ਦੀ ਗੱਲ ਕਰਦੇ ਹੋ ਤੁਸੀਂ?
ਜੀ, ਆਹ ਆਹ ਹੈਡਲੌਕ ਹੈ ਜੀ, ਆਹ ਹੈਡਲੌਕ ਇਹ ਖੁਰਨੀ ਤੇ ਲੱਗਦਾ ਜੀ।
ਹੂੰ
ਆਪਾਂ ਇਹ ਬਣਾਉਣੇ ਆ, ਦੋ ਤਿੰਨ ਕਿਸਮ ਦਾ ਬਣਾ ਕੇ ਦਿੰਨੇ ਆ ਗਾਹਕ ਨੂੰ।
ਠੀਕ ਹੈ ਜੀ।
ਹੈਵੀ ਵੀ ਬਣਾਉਣੇ ਆ, ਲਾਈਟ ਵੀ ਬਣਾਉਣੇ ਆ, ਦੋ ਤਿੰਨ ਤਰ੍ਹਾਂ ਦਾ ਬਣਾ ਕੇ ਦੇ ਰਹੇ ਆ ਜੀ ਗਾਹਕ ਨੂੰ ਆਪਾਂ ਇਹ।
ਆ ਕੋਲੇ ਹੋ ਕੇ ਦਿਖਾ ਦਿਓ ਜੀ। ਹੂੰ, ਵੀ ਇਹ ਦੋ ਤਿੰਨ ਤਰ੍ਹਾਂ ਦਾ ਆਪਾਂ ਬਣਾ ਦਿੰਦੇ ਆ।
ਜੀ ਜੀ, ਜੈਬ ਜੀ ਗਾਹਕ ਦੀ ਡਿਮਾਂਡ ਆ, ਉਹ ਜੀ ਆਪਾਂ ਚੀਜ਼ ਉਹਨੂੰ ਹਾਜ਼ਰ ਕਰਕੇ ਦਿੰਨੇ ਗਾਹਕ ਜੀ।
ਹੂੰ ਠੀਕ ਹੈ ਜੀ। ਤੇ ਆਪਾਂ ਇਹਦੀ ਪਹੁੰਚ ਵੀ ਕਰ ਦਿੰਦੇ ਆ, ਜਿਵੇਂ ਆਪਣੇ ਤੋਂ ਕਿਸੇ ਨੇ ਮੰਗਵਾਉਣਾ ਹੋਵੇ ਤਾਂ।
ਹਾਂਜੀ ਹਾਂਜੀ ਹਾਂਜੀ, ਪਹੁੰਚ ਹੋ ਜਾਂਦੀ ਆ, punjab 'ਚ ਵੀ ਹੋ ਜੂ, punjab ਦੇ ਬਾਹਰ ਵੀ ਹੋ ਜੂਗੀ, ਆਲ ਵਰਲਡ 'ਚ ਹੀ ਪਹੁੰਚ ਹੋ ਜੂਗੀ ਜੀ, ਕੋਈ ਦਿੱਕਤ ਨਹੀਂ।
ਹੂੰ,
ਆਪਣੇ ਕੋਲ ਜੀ ਐਸ ਟੀ ਨੰਬਰ ਵਗੈਰਾ ਹੈਗਾ ਜੀ।
ਜੈਨੀਅਨ ਕੰਮ ਆ।
ਹਾਂਜੀ,
ਤੇ ਇਸ ਤੋਂ ਇਲਾਵਾ ਆਪਣੇ ਕੋਲੇ ਕਿਹੜੇ ਕਿਹੜੇ ਸਮਾਨ ਮਿਲ ਜਾਂਦਾ ਡੇਅਰੀ ਫਾਰਮ ਵਾਲਾ?
ਹੋਰ ਆਪਾਂ A to Z ਚੀਜ਼ ਹੀ ਬਣਾਉਣੇ ਆ, ਜਿਵੇਂ ਹੈਡਲੌਕ ਤਾਂ ਹੋ ਹੀ ਗਿਆ, ਵਾਟਰ ਟੈਂਕ ਹੋ ਗਏ, ਕਿਊਬੀਕਲ ਹੋ ਗਏ, ਸਕ੍ਰੈਪਰ ਹੋ ਗਏ ਆਟੋਮੈਟਿਕ, ਮੈਨੂਅਲ, ਵੱਡਾ ਗੋਬਰ ਵਾਲਾ ਟੈਂਕ, ਗੋਬਰ ਵਾਲੇ ਪੱਖੇ, ਸਾਰਾ ਸਮਾਨ ਹੀ ਬਣਾਉਣੇ ਆ।
ਹੂੰ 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 ਹੂੰ
ਕਾਫ ਕੇਜ ਬਣਾਉਣੇ ਆ, ਛੋਟੀਆਂ ਗੋਬਰ ਚੱਕਣ ਵਾਲੀਆਂ ਟਰਾਲੀਆਂ ਬਣਾਉਣੇ ਆ, ਲੈਫਟ ਵਗੈਰਾ ਵਾਲੀਆਂ, ਸਾਰਾ ਕੁਝ ਹੀ ਹਾਜ਼ਰ ਆ ਜੀ ਆਪਣੇ ਕੋਲੇ।
ਹੂੰ ਤੇ ਆਪਣੇ ਕੋਲੇ ਹੁਣ ਇਸ ਟਾਈਮ ਦੁਕਾਨ ਤੇ ਮੌਜੂਦ ਕੀ ਕੀ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦਿਖਾ ਸਕੀਏ ਵੀ ਆਹ ਸਮਾਨ ਹੈਗਾ?
ਆਪਣੇ ਕੋਲੇ ਸਭ ਕੁਝ ਹੀ ਹਾਜ਼ਰ ਪਿਆ ਜੀ। ਹੈਡਲੌਕ ਤਾਂ ਇੱਧਰ ਬਣ ਰਹੇ ਆ, ਪਰ ਜਿਹੜਾ ਸਟੋਰ ਸਟੋਰ 'ਚ ਸਮਾਨ ਬਾਕੀ ਪਿਆ ਜੀ ਆਪਣਾ।
ਠੀਕ ਹੈ ਜੀ।
ਹਾਂਜੀ, ਬਾਕੀ ਆਪਣੇ ਕੋਲ ਰੇਹੜੀਆਂ ਵਗੈਰਾ ਮੂਹਰੇ ਫਰੰਟ ਤੇ ਡਿਸਪਲੇ ਕੀਤੀਆਂ, ਆਪਾਂ ਉਹ ਦਿਖਾ ਦਿੰਨੇ ਆ ਜੀ, ਆਜੋ
ਠੀਕ ਹੈ ਜੀ। ਠੀਕ। ਹਾਂਜੀ ਬਈ, ਆਪਾਂ ਜਿਹੜੇ ਸਮਾਨ ਦੀ ਗੱਲ ਕਰਦੇ ਸੀ ਹਨਾ, ਆਪਣੇ ਕੋਲੇ ਵੀ ਹੁਣ ਕਿਹੜਾ ਕਿਹੜਾ ਸਮਾਨ ਇਸ ਟਾਈਮ ਮੌਜੂਦ ਆ?
ਜੀ। ਜੀ, ਆਪਣੇ ਕੋਲੇ ਜਿਵੇਂ ਛੋਟਾ ਮੋਟਾ ਕੰਮ ਕਰਨ ਨੂੰ ਛੋਟੇ ਫਾਰਮਰਾਂ ਵਾਸਤੇ ਗੋਬਰ ਲਿਜਾਣ ਨੂੰ ਆਪਾਂ ਟਰਾਲੀ ਬਣਾਉਣੀ ਹੈ ਜੀ ਲੈਫਟ ਵਾਲੀ।
ਹੂੰ ਹੂੰ ਠੀਕ ਹੈ ਜੀ।
ਆਪ ਦਿਖਾ ਵੀ ਮੁੰਡੇ ਆ ਲੈ।
ਅੱਛਾ, ਇਹ ਆਪਣੀ ਗੋਬਰ
ਹਾਂਜੀ, ਇਹ ਲੈਫਟ ਤੇ ਆਟੋਮੈਟਿਕ ਹੀ ਪਲਟ ਜਾਂਦੀ ਹੈ ਜੀ। ਹਾਂ, ਕੋਈ ਖਾਲੀ ਕਰਨ ਦਾ ਝੰਜਟ ਨਹੀਂ ਇਹਨੂੰ, ਸੌਖਾ ਕੰਮ ਕੀਤਾ ਹੋਇਆ, ਸੁਖਾਲਾ ਕੰਮ ਕੀਤਾ ਹੋਇਆ ਜੀ।
ਇੱਧਰ ਦਿਖਾ ਬਈ। ਹਾਂ, ਵੀ ਇੱਥੋਂ ਹੁਣ ਜਿਵੇਂ ਕੋਈ ਐਂ ਆਇਆ ਹਨਾ, ਵੀ ਇਹਨੂੰ ਚੱਕ ਕੇ ਐਂ ਸਿੱਧਾ
ਹਾਂਜੀ ਹਾਂਜੀ, ਹਾਂ, ਲੈਫਟ ਚੱਕੋ, ਆਪਦੀ ਆਪ ਪਲਟ ਕੇ ਖਾਲੀ ਹੋ ਜਾਊਗੀ ਜੀ।
ਸਿੱਧਾ ਕੰਮ ਹੈ। ਠੀਕ ਹੈ ਜੀ।
ਜਿਵੇਂ ਆਪਣੇ ਕੋਲੇ ਆ ਆ ਗਿਆ ਜੀ ਦੁੱਧ ਵਾਲਾ ਡਰਮ ਲੈ ਕੇ ਜਾਣ ਨੂੰ, ਇਹ ਸਕੰਜਾ ਬਣਾਉਣੇ ਆ ਆਪਾਂ ਦੁੱਧ ਵਾਲੇ ਡਰਮ ਵਾਸਤੇ, ਇਹ ਚੀਜ਼ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਹੂੰ ਵੀ ਇਹਦੇ ਵਿੱਚ ਦੁੱਧ ਵਾਲਾ ਆਪਾਂ ਡਰਮ ਲਿਆ ਸਕਦੇ ਹਾਂ।
ਹਾਂਜੀ, ਲਿਜਾ ਸਕਦੇ ਆ ਜੀ।
ਠੀਕ ਹੈ ਜੀ। ਤੇ
ਉਦੋਂ ਗਾਂਹ ਆਹ ਜੀ ਆਪਾਂ ਕਿਊਬੀਕਲ ਦਾ ਜਿਵੇਂ ਦੱਸਿਆ ਸੀ ਪਹਿਲਾਂ,
ਨਹੀਂ, ਇਹਦੀ ਇਹਦੀ ਕੀ ਵਰਤੋਂ ਹੁੰਦੀ ਹੈ ਬਈ?
ਇਹ ਕਿਊਬੀਕਲ ਆ, ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ ਗਾਈਆਂ ਦੇ ਅਲੱਗ-ਅਲੱਗ ਬੈਠਣ ਨੂੰ, ਜਿਵੇਂ ਪੰਜਾਬੀ ਭਾਸ਼ਾ 'ਚ ਕਹਿ ਦਈਏ ਗਾਈਆਂ ਦੇ ਬੈੱਡ ਕਹਿ ਦਈਏ ਆਪਾਂ, ਉਹ ਚੀਜ਼ ਹੈ, ਕਿਊਬੀਕਲ ਬੋਲਦੇ ਆ ਜੀ ਇਹਨੂੰ।
ਹੂੰ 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 ਵੀ ਇਹ ਐਂ ਲੱਗ ਜੂਗਾ, ਪਸ਼ੂ ਇੱਧਰ ਆ ਜੂਗਾ।
ਹਾਂਜੀ, ਇਹ ਪਾਰਟੀਸ਼ਨ ਹੋ ਜਾਂਦੀ, ਇਹਦੇ ਵਿੱਚ ਵਿੱਚ ਅਲੱਗ-ਅਲੱਗ ਆਪਦਾ ਪਸ਼ੂ ਪੱਠੇ ਨੀਰੇ ਖਾ ਕੇ ਬੈਠ ਜਾਂਦਾ।
ਹਾਂ ਹਾਂ, ਠੀਕ ਹੈ ਜੀ।
ਆਹ ਹੈਡਲੌਕ ਆ ਗਿਆ ਜੀ, ਆਪਾਂ ਡਿਸਪਲੇ ਕੀਤਾ ਹੋਇਆ।
ਹੂੰ
ਇਹ ਹੈਡਲੌਕ ਆ ਜੀ, ਇਹ ਖੁਰਨੀ ਦੇ ਉੱਤੇ ਗ੍ਰਿਲ ਆਪਾਂ ਜਿਹਨੂੰ ਬੋਲ ਦਿੰਨੇ ਆ, ਉਹ ਬਣ ਰਿਹਾ ਜੀ।
ਹੂੰ
ਇਹ ਇਹ ਬਿਨਾਂ ਪੇਂਟ ਤੋਂ ਆਪਾਂ ਬਣਾ ਕੇ ਦਿੰਨੇ ਆ ਜੀ, ਇਹ ਡਿਸਪਲੇ ਕਰਕੇ ਪੇਂਟ ਕੀਤਾ ਹੋਇਆ।
ਨਹੀਂ, ਇਹ ਇਹਨਾਂ ਦਾ ਵੀ ਬਈ ਕੋਈ ਵੈਰਾਈਟੀਆਂ ਹੁੰਦੀਆਂ, ਅੱਡੋ ਅੱਡ ਭਾਅ ਦੇ ਹੁੰਦੇ ਇਹ?
ਹਾਂਜੀ, ਇਹ ਅਲੱਗ-ਅਲੱਗ ਤਰ੍ਹਾਂ ਦਾ ਹੁੰਦਾ ਜੀ। ਇੱਕ ਤਾਂ ਆਮ ਗੋਬਿੰਦਗੜ੍ਹ ਲੋਹੇ ਦਾ ਬਣਦਾ, ਇੱਕ ਜੀ ਆਈ ਬਣ ਜਾਂਦਾ, ਇੱਕ ਇਹ I S I ਲੋਹੇ ਦਾ ਬਣਦਾ, ਵਧੀਆ ਚ ਬਣਦਾ।
ਹੂੰ ਠੀਕ ਹੈ ਜੀ।
ਤਿੰਨ ਤਰ੍ਹਾਂ ਦਾ ਆਪਾਂ ਬਣਾ ਕੇ ਦਿੰਨੇ ਆ। ਜਿਹੋ ਜੀ ਗਾਹਕ ਦੀ ਡਿਮਾਂਡ ਆ, ਉਹ ਜਿਹਾ ਆਪਾਂ ਹਾਜ਼ਰ ਕਰ ਦਈਦਾ ਜੀ।
ਹੂੰ ਵੀ ਇਹ ਗ੍ਰਿਲ ਲੱਗ ਜਾਂਦੀ ਹੈ ਇਹਨਾਂ ਦੀ ਖੁਰਨੀਆਂ ਦੇ ਉੱਤੇ ਹਨਾ।
ਹਾਂਜੀ ਹਾਂਜੀ ਹਾਂਜੀ, ਆਟੋਮੈਟਿਕ ਲੌਕ ਹੋ ਜਾਂਦੀ ਹੈ ਪਸ਼ੂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ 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 ਹਾਂਜੀ
ਆਹ ਲੋਕ ਆ ਨਾ ਇਹਦਾ ਇੱਧਰ। ਠੀਕ ਹੈ ਜੀ। ਤੇ ਬਾਈ ਜੀ ਆਪਾਂ ਹੋਰ ਸਮਾਨ ਦੀ ਤਾਂ ਗੱਲ ਕਰ ਲਈ ਹਨਾ, ਇਹ ਇਹ ਕੀ ਚੀਜ਼ ਹੈ ਵੀ ਇਹ ਆਪਾਂ ਵੇਖੀ ਜਾਂਦੇ ਹਨਾ?
ਜੀ ਜੀ। ਇਹ ਵੀਰੇ ਜੇ ਥੋੜਾ ਘਣਾ ਕੰਮ ਲੈਣਾ, ਜਿਵੇਂ farmer ਨੇ ਗੋਬਰ ਇਕੱਠਾ ਕਰਨਾ ਹੈ, ਇਹ ਮੈਨੂਅਲ ਸਕ੍ਰੈਪਰ ਬਣਾਉਣੇ ਆ ਆਪਾਂ ਹੱਥ ਵਾਲਾ।
ਹੂੰ ਗੋਹਾ ਇਕੱਠਾ ਕਰਨ ਵਾਲਾ।
ਹਾਂਜੀ, ਗੋਹਾ ਇਕੱਠਾ ਕਰਨ ਵਾਲਾ ਬਣਾਉਣੇ ਆ ਜੀ।
ਠੀਕ ਆ।
ਇਹ ਦੁਗਾ ਆਪਾਂ ਆਟੋਮੈਟਿਕ ਵੀ ਬਣਾਉਣੇ ਆ ਤੇ ਇਹ ਦੁਗਾ ਆਪਾਂ trector ਵਾਲਾ ਵੀ ਬਣਾਉਣੇ ਆ।
ਹੂੰ
ਆਪਾਂ ਤਿੰਨ ਤਰ੍ਹਾਂ ਦਾ ਸਕ੍ਰੈਪਰ ਦਿੰਨੇ ਆ ਜੀ ਗਾਹਕ ਨੂੰ ਬਣਾ।
ਵੀ ਸਭ ਤੋਂ ਛੋਟਾ ਇਹ ਆਪਣੇ ਕੋਲੇ, ਇਹ ਇਹ ਮੈਨੂਅਲ ਆ।
ਸਭ ਤੋਂ ਛੋਟਾ ਇਹ ਆ ਥੋੜਾ ਕੰਮ ਲੈਣ ਵਾਸਤੇ। ਹਾਂਜੀ, ਮੈਂ ਮੈਨੂਅਲ ਆ ਜੀ।
ਹਾਂ, ਥੋੜਾ ਕੰਮ ਲੈਣ ਵਾਲਾ ਵੀ ਹੱਥਾਂ ਤੇ ਚਲਾ ਕੇ ਵਿਖਾਈ ਬਾਈ ਇਹਨੂੰ ਕਿਵੇਂ ਆਪਾਂ ਵਰਤੋਂ ਕਰ ਸਕਦੇ ਹਾਂ ਜੀ।
ਹਾਂ, ਚਲਾ ਕੇ ਵਿਖਾ ਬਈ। ਹਾਂ ਹਾਂਜੀ, ਐ ਹਾਂਜੀ ਹਾਂਜੀ ਹਾਂਜੀ, ਹਾਂ, ਗੋਬਰ ਜਾਣੀ ਸੁਖਾਲਾ ਇਕੱਠਾ ਹੋ ਜਾਂਦਾ ਇਹਦੇ ਨਾਲ।
ਵੀ ਜੇ ਆਪਣੇ ਕੋਲੇ ਥੋੜੇ ਪਸ਼ੂ ਆ ਹਨਾ, ਤੇ ਆਪਾਂ ਮੈਨੂਅਲ ਵੀ ਕੰਮ ਲੈ ਸਕਦੇ ਹਾਂ। ਹਾਂ, ਤੇ ਇਹ ਤੋਂ ਇਲਾਵਾ
ਇਹ ਸਾਢੇ ਤਿੰਨ ਚਾਰ ਫੁੱਟ ਚੌੜਾਈ ਤੇ ਗੋਬਰ ਲੈ ਜਾਂਦਾ ਜੀ ਇਹ।
ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਆਪਾਂ ਇਹਨੂੰ ਆਟੋਮੈਟਿਕ ਵੀ ਬਣਾਉਣੇ ਆ, ਮੋਟਰ ਤੇ ਚੱਲਣ ਵਾਲਾ?
ਹਾਂਜੀ, ਆਟੋਮੈਟਿਕ ਵੀ ਬਣਾਉਣੇ ਆ। ਹਾਂਜੀ, ਆਟੋਮੈਟਿਕ ਵੀ ਬਣਾਉਣੇ ਆ ਤੇ trector ਵਾਲਾ ਵੀ ਬਣਾਉਣੇ ਆ।
ਹੂੰ
ਆਪਾਂ ਤਿੰਨ ਤਰ੍ਹਾਂ ਦਾ ਬਣਾਉਣੇ ਆ ਜੀ ਇਹ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਕਿਹੜਾ ਕਿਹੜਾ ਸਮਾਨ ਆ?
ਇਸ ਤੋਂ ਇਲਾਵਾ ਆਪਾਂ ਜਿਵੇਂ ਆਹ ਕਾਫ ਕੇਜ ਬਣਾ ਰਹੇ ਆ ਜੀ ਆਪਾਂ, ਇਹ ਦੋ ਬੱਚਿਆਂ ਦਾ ਕਾਫ ਕੇਜ ਬਣਾਉਣੇ ਆ ਜੀ ਆਪਾਂ।
ਹੂੰ ਠੀਕ ਹੈ ਜੀ।
ਇੱਧਰ ਦੀ ਪਸ਼ੂ ਐਂਟਰ ਹੋ ਜਾਂਦਾ ਵਿੱਚ ਬੱਚਾ, ਉਧਰਲੇ ਪਾਸੇ।
ਕੋਲੇ ਆ ਕੇ ਦਿਖਾ ਬਈ ਆਹ ਵੀ ਇੱਥੋਂ ਦੀ ਪਸ਼ੂ ਐਂਟਰ ਹੋ ਜਾਂਦਾ, ਤੇ
ਹਾਂ ਹਾਂਜੀ ਹਾਂਜੀ, ਕਾਫ ਕੇਜ ਬਣ ਜਾਂਦਾ।
ਇੱਧਰ ਆਹ ਪਸ਼ੂ ਦੇ ਕੋਈ ਚਾਰਾ ਖਾਣ ਵਾਸਤੇ ਹਨਾ।
ਹਾਂਜੀ, ਇਹ ਫੀਡ ਵਗੈਰਾ ਰੱਖਣ ਨੂੰ ਕੌਲੇ ਰੱਖੇ ਜਾਂਦੇ ਆ ਜੀ ਇੱਥੇ, ਫੀਡ ਵਗੈਰਾ ਰੱਖਣ ਨੂੰ।
ਹੂੰ
ਇੱਥੋਂ ਦੀ ਬੱਚੇ ਦਾ ਮੂੰਹ ਆ ਜਾਂਦਾ ਆ, ਵਿੱਚੇ ਹੀ ਖਾਈ ਜਾਂਦਾ ਉਹ ਬੈਠਾ।
ਠੀਕ ਹੈ ਜੀ।
ਜੀ।
ਤੇ ਆਹ ਕੀ ਚੀਜ਼ ਆ ਬਾਈ ਜੀ?
ਇਹ ਟੋਏ ਦੇ ਵਿੱਚੋਂ ਗੋਬਰ ਚੱਕਣ ਵਾਲਾ ਪੱਖਾ ਹੁੰਦਾ ਜੀ, ਉਹ ਬਣਾ ਰਹੇ ਆ ਜੀ। ਇਹਦੇ ਹਾਂਜੀ, ਟੋਏ ਦੇ ਵਿੱਚੋਂ ਜਿੱਥੇ ਇੱਕ ਥਾਂ ਤੇ ਗੋਬਰ ਜਾ ਕੇ ਰੁਕਦਾ, ਉਹਨੂੰ ਚੱਕਣ ਵਾਸਤੇ ਟਰਾਲੀ ਵਗੈਰਾ ਜਾਂ ਟੈਂਕ 'ਚ ਭਰਨ ਵਾਸਤੇ ਇਹ ਆਪਾਂ ਪੱਖਾ ਬਣਾਉਣੇ ਆ ਜੀ।
ਟੋਏ ਦੇ ਵਿੱਚੋਂ ਗੋਬਰ? ਹੂੰ ਹੂੰ ਠੀਕ ਹੈ।
ਇੱਕ ਆਹ ਪਸ਼ੂਆਂ ਨੂੰ ਪਾਣੀ ਪਿਲਾਉਣ ਵਾਸਤੇ ਆਪਾਂ ਬਣਾ ਰਹੇ ਆ ਜੀ।
ਇਹ ਸਟੀਲ ਦੀ ਹੈ ਵੀਰੇ?
ਹਾਂਜੀ, ਇਹ ਸਟੀਲ ਦੀ ਹੈ ਜੀ। ਇਹ ਇਹ ਵਾਟਰ ਟੈਂਕ ਬਣਾ ਰਹੇ ਆ ਆਪਾਂ।
ਹੂੰ
ਇਹ ਦੋ ਤਰ੍ਹਾਂ ਦਾ ਬਣਦਾ, ਇੱਕ ਚੰਗੀ ਸਟੀਲ ਹੁੰਦੀ ਤਿੰਨ ਸੌ ਚਾਰ, ਇੱਕ ਤੋਂ ਦੋ ਸੌ ਦੋ, ਦੋ ਤਰ੍ਹਾਂ ਦਾ ਬਣਾ ਰਹੇ ਆ ਜੀ ਆਪਾਂ ਇਹ।
ਹੂੰ ਨਹੀਂ ਤੇ ਇਹਦੀ ਜਿਹੜੀ ਲੰਬਾਈ ਚੌੜਾਈ ਆ ਉਹ ਵੀ ਕੋਈ ਹੁੰਦੀ ਆ ਉਵੇਂ?
ਹਾਂ, ਜੋ ਗਾਹਕ ਕਵੇ ਉਹ ਹਿਸਾਬ ਨਾਲ ਬਣਾ ਦਈਦੀ ਹੈ ਜੀ।
ਠੀਕ ਹੈ ਜੀ।
ਕੋਈ ਛੋਟਾ ਪੀਸ, ਵੱਡਾ ਪੀਸ, ਜੋ ਵੀ ਕਵੇ ਗਾਹਕ ਉਵੇਂ ਹਾਜ਼ਰ ਕਰ ਦਈਦਾ ਜੀ ਆਪਾਂ।
ਹਾਂ, ਠੀਕ ਹੈ ਜੀ।
ਇੱਕ ਆਪਾਂ ਆਹ ਬਣਾ ਰਹੇ ਹਾਂ, ਅੱਜ ਕੱਲ੍ਹ ਡਿਮਾਂਡ ਇਹਦੀ ਬਹੁਤ ਜ਼ਿਆਦਾ ਹੈ ਜੀ। ਇਹ ਤੂੜੀ ਛਾਣਨ ਵਾਲਾ ਛਾਨਣਾ ਜੀ, ਜਿਵੇਂ ਅੱਜ ਕੱਲ੍ਹ ਜ਼ਿਆਦਾ ਮਿੱਟੀ ਵਗੈਰਾ ਆ ਰਹੀ ਹੈ ਤੂੜੀਆਂ ਦੇ ਵਿੱਚ, ਪਸ਼ੂ ਬਿਮਾਰ ਹੁੰਦੇ ਆ, ਉਹ ਕੰਮ ਵਾਸਤੇ ਆਪਾਂ ਇਹ ਛਾਨਣਾ ਬਣਾ ਰਹੇ ਹਾਂ ਜੀ।
ਇਹ ਹਾਂਜੀ। ਹੂੰ ਹੂੰ ਠੀਕ ਹੈ ਜੀ। ਵੀ ਆਪਣੇ ਕੋਲੇ ਲਗਭਗ ਸਾਰਾ ਸਮਾਨ ਆ।
ਜੀ ਸਾਰਾ ਸਮਾਨ ਆ ਜੀ। ਜਿਵੇਂ ਆ ਵੇਖੋ ਮੈਟ ਹੁੰਦਾ ਆਪਣੇ ਕੋਲੇ, ਹਰ ਤਰ੍ਹਾਂ ਦਾ ਪਸ਼ੂਆਂ ਦਾ ਮੈਟ ਹਾਜ਼ਰ ਆ ਜੀ ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ, ਚੰਗਾ ਮੈਟ ਵੀ ਹੈਗਾ, ਹਲਕਾ ਵੀ ਹੈਗਾ, ਲਾਈਟ ਵਾਈਟ ਸਾਰਾ ਕੁਝ ਹੈਗਾ ਜੀ ਆਪਣੇ ਕੋਲੇ। ਠੀਕ।
ਨਹੀਂ ਤੇ ਆਪਾਂ ਇਹ ਪੇਂਟ ਵੀ ਕਰਕੇ ਦਿੰਨੇ ਆ ਕਿ ਇਹਦਾ ਅਲੱਗ ਤੋਂ ਕੁਛ ਹੁੰਦਾ?
ਅ ਕੱਲਾ ਆਪਾਂ ਹੈਡਲੌਕ ਨਹੀਂ ਪੇਂਟ ਕਰਕੇ ਦਿੰਦੇ, ਬਾਕੀ ਸਾਰਾ ਸਮਾਨ ਪੇਂਟ ਕਰਕੇ ਹੀ ਦਿੰਨੇ ਆ ਜੀ ਆਪਾਂ।
ਹੂੰ ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਹ ਕੀ ਚੀਜ਼ ਹੈ ਵੀਰੇ?
ਹਾਂਜੀ, ਜਿਵੇਂ ਆ ਲੈਫਟਰ ਆ ਜੀ, ਜੇ ਕੋਈ ਪਸ਼ੂ ਰੱਬ ਨਾ ਕਰੇ ਕੋਈ ਬਿਮਾਰ ਹੋ ਜਾਂਦਾ ਜਾਂ ਲੱਤ ਬਾਂਹ ਟੁੱਟ ਜਾਂਦੀ ਉਹਦੀ, ਉਹਨੂੰ ਚੱਕਣ ਵਾਸਤੇ ਸਖਾਲਾ ਜੀ, ਇਹ ਲੈਫਟਰ ਬਣਾ ਕੇ ਦੇ ਰਹੇ ਆ ਜੀ ਆਪਾਂ।
ਹੂੰ
ਇਹ ਜੀਆਈ ਪੈਪ ਦਾ ਹੁੰਦਾ, ਜੀਐਸਟੀ ਪੈਪ ਦਾ, ਪੂਰਾ ਵਧੀਆ ਨਵੀਂ ਤਕਨੀਕ ਦਾ ਜੀ ਇਹ।
ਠੀਕ ਹੈ ਜੀ। ਹੂੰ ਨਹੀਂ ਤੇ ਇਹ ਇਹਦੀ ਵਰਤੋਂ ਕਿਵੇਂ ਹੁੰਦੀ ਹੈ, ਜਿਵੇਂ ਪਸ਼ੂ ਨੂੰ ਇਹਦੇ ਵਿੱਚ ਲੈਣਾ ਪੈਂਦਾ?
ਹਾਂਜੀ, ਵਰਤੋਂ ਮੰਨ ਲਓ ਪਸ਼ੂ ਡਿੱਗ ਪਿਆ, ਇਹ ਥੱਲੇ ਆ ਜਾਂਦਾ ਜੀ, ਇਹਦੇ ਤੋਂ ਗੇਅਰ ਤੋਂ ਤਾਰ ਥੱਲੇ ਆ ਜਾਂਦੀ, ਉਹਨੂੰ ਆਟੋਮੈਟਿਕ ਹੀ ਚੱਕ ਦਿੰਦਾ ਜੀ।
ਠੀਕ ਹੈ ਜੀ।
ਗੇਅਰ ਬਾਕਸ ਲੱਗੇ ਹੋਏ ਆ ਜੀ ਇਹਦੇ ਤੇ।
ਠੀਕ ਹੈ ਜੀ।
ਹਾਂਜੀ, ਬਾਕੀ ਆਹ ਮਸ਼ੀਨਾਂ ਪਈਆਂ ਜੀ, ਜਿਵੇਂ ਇਹ ਖੁਰ ਬਣਾਉਣ ਵਾਲੀਆਂ ਮਸ਼ੀਨਾਂ ਆ ਗਈਆਂ, ਪਸ਼ੂਆਂ ਦੇ ਖੁਰ ਬਣਾਉਣ ਵਾਲੀਆਂ ਮਸ਼ੀਨਾਂ, ਹੋਰ ਕਿਊਬੀਕਲ ਪਏ ਆ।
ਹੂੰ ਹੂੰ
ਕਿਊਬੀਕਲ ਆਪਾਂ ਦੋ ਤਿੰਨ ਤਰ੍ਹਾਂ ਦੇ ਕਿਊਬੀਕਲ ਬਣਾਉਣੇ ਆ। ਇੱਕ ਤਾਂ ਗੱਡਣ ਵਾਲੇ ਹੁੰਦੇ ਆ,
ਹੂੰ
ਇੱਕ ਕਸਣ ਵਾਲੇ ਹੁੰਦੇ ਆ, ਦੋ ਤਿੰਨ ਤਰ੍ਹਾਂ ਦੇ ਕਿਊਬੀਕਲ ਬਣਾ ਰਹੇ ਆ ਜੀ ਆਪਾਂ।
ਨਹੀਂ ਆਹ ਖੁਰ ਕੱਟਣ ਵਾਲੀਆਂ ਮਸ਼ੀਨਾਂ, ਪਸ਼ੂ ਇਹਦੇ ਵਿੱਚ ਆ ਜਾਂਦਾ ਹਨਾ।
ਇਹ ਹਾਂਜੀ ਹਾਂ, ਇਹਦੇ ਵਿੱਚ ਪਸ਼ੂ ਆ ਜਾਂਦਾ ਜੀ।
ਤੇ ਲਓ ਜੀ, ਅੱਜ ਆਪਾਂ ਇਸ ਸ਼ੋਪ ਦੇ ਉੱਤੇ ਆਏ ਸੀ ਗੁਰੂ ਨਾਨਕ ਡੇਅਰੀ ਪ੍ਰੋਡਕਟਸ ਦੇ ਉੱਤੇ, ਤੇ ਆਪਾਂ ਤੁਹਾਨੂੰ ਲਗਭਗ ਸਾਰਾ ਸਮਾਨ ਵਿਖਾਈ ਚੁੱਕੇ ਆਂ ਵੀ ਜੇ ਡੇਅਰੀ farmer ਨੂੰ ਜਿਹੜਾ ਸਮਾਨ ਚਾਹੀਦਾ ਹੁੰਦਾ ਵਰਤੋਂ ਵਾਸਤੇ, ਜਿਵੇਂ ਕਿ ਆ ਖੁਰ ਕੱਟਣ ਵਾਲੀਆਂ ਮਸ਼ੀਨਾਂ ਹੋ ਗਈਆਂ, ਤੂੜੀ ਵਾਲੇ ਛਾਨਣੇ ਹੋ ਗਏ, ਕਾਫ ਕੇਜ ਹੋ ਗਏ ਹਨਾ, ਕਿਊਬੀਕਲ ਆਪਾਂ ਤੁਹਾਨੂੰ ਦਿਖਾਏ ਆ, ਖੁਰਨੀ ਦੇ ਉੱਤੇ ਲੱਗਣ ਵਾਲੀਆਂ ਗਰਿੱਲਾਂ ਜਾਂ ਜਿਵੇਂ ਉਹ ਮੇਟ ਪਏ ਆ, ਵੀ ਲਗਭਗ ਸਾਰਾ ਸਮਾਨ ਤੁਹਾਨੂੰ ਇਸ ਸ਼ੋਪ ਦੇ ਉੱਤੋਂ ਮਿਲ ਜੂਗਾ। ਤੇ ਬਾਈ ਹੋਰਾਂ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਬਾਈ ਆਪਣਾ ਇੱਕ ਵਾਰੀ ਨੰਬਰ ਦੱਸ ਦਿਓ ਜੀ।
ਆਪਣਾ ਨੰਬਰ ਹੈਗਾ ਜੀ ਅਠਾਨਵੇਂ ਅੱਠ ਸੌ ਚੁਰਾਸੀ ਚੌਂਤੀ ਦੋ ਸੌ ਇਕਵੰਜਾ, ਅੱਠ ਸੌ ਚੁਰਾਸੀ ਚੌਂਤੀ ਦੋ ਸੌ ਇਕਵੰਜਾ, ਅਠਾਨਵੇਂ ਪੰਜ ਸੌ ਪਚਵੰਜਾ ਬਾਨਵੇਂ ਦੋ ਸੌ ਇਕਵੰਜਾ।
ਹਾਂਜੀ। ਅਠਾਨਵੇਂ, ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਹਾਂਜੀ, ਮੁੱਦਕੀ ਰੋਡ, ਪਿੰਡ ਆਲਮਵਾਲਾ ਜੀ, ਜ਼ਿਲ੍ਹਾ ਮੋਗਾ ਜੀ ਆਪਣਾ।
ਹਾਂਜੀ, ਠੀਕ ਹੈ ਜੀ। ਤੇ ਬਾਕੀ ਬਾਈ ਹੋਰਾਂ ਦਾ ਨੰਬਰ ਆਪਾਂ ਤੁਹਾਨੂੰ ਸਕਰੀਨ ਤੇ ਦੇ ਦਾਂਗੇ, ਤੁਸੀਂ ਕੰਟੈਕਟ ਜ਼ਰੂਰ ਕਰਿਓ, ਤੁਹਾਨੂੰ ਕਿਤੇ ਹੋਰ ਜਾਣ ਦੀ ਲੋੜ ਨਹੀਂ। ਕਈ ਵਾਰੀ ਐਂ ਹੁੰਦਾ ਨਾ ਬਾਈ ਵੀ ਆਪਾਂ ਇੱਕ ਚੀਜ਼ ਉਧਰੋਂ ਲੈ ਲਈ ਹਨਾ, ਇੱਕ ਚੀਜ਼ ਉਧਰੋਂ ਲੈ ਲਈ।
ਜੀ ਜੀ
ਤੁਸੀਂ ਇੱਥੇ ਵਿਜ਼ਿਟ ਕਰੋ ਪਹਿਲਾਂ ਤਾਂ ਮੈਂ ਐਂ ਕਹੂੰਗਾ ਵੀ ਤੁਸੀਂ ਇੱਥੇ ਆ ਕੇ ਵੇਖੋ, ਮੁਆਇਨਾ ਕਰੋ ਪੂਰਾ, ਤੇ ਬਾਕੀ ਊਂ ਤੁਸੀਂ ਉਵੇਂ ਮੰਗਵਾ ਸਕਦੇ ਹੋ ਨਾ ਆਰਡਰ ਤੇ ਵੀ।
ਹਾਂਜੀ ਹਾਂਜੀ ਹਾਂਜੀ, ਜਿੱਥੋਂ ਤਾਈਂ ਕਹੋਗੇ ਜੀ ਸਾਰੇ ਪਹੁੰਚ ਕਰਦੇ ਆ ਜੀ ਆਪਾਂ।
ਆਪਣੀ ਕਿੱਥੋਂ ਕਿੱਥੋਂ ਤਾਈਂ ਬਾਈ ਪਹੁੰਚ ਹੋ ਜਾਂਦੀ ਹੈ? ਠੀਕ ਹੈ ਜੀ।
ਹਾਂਜੀ, ਆਲ punjab, ਹਰਿਆਣਾ, ਸਾਰੇ ਆਲ ਵਰਲਡ 'ਚ ਹੀ ਪਹੁੰਚ ਕਰ ਦਈਦੀ ਸਹੀ ਮਾਇਨੇ ਤਾਂ।
ਠੀਕ ਹੈ ਜੀ।
ਹਾਂਜੀ
ਤੇ ਬਾਕੀ ਸ਼ੋਪ ਤੇ ਜਰੂਰ ਆਇਓ। ਤੇ ਹੁਣ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ। ਆਪਣੀ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਸ਼ੇਅਰ ਜਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਕਰ ਲਿਓ ਫੋਲੋ, ਤੇ ਧੰਨਵਾਦ ਜੀ ਸਾਰਿਆਂ ਦਾ।